ਇਹ ਤੇ ਮਸੰਤੀ ਚੋਲਾ ਮੈਰ ਰਵ ਦੇ ਭਗਤ ਸਿੰਘ ਯਾਰੇ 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 ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰਵਲੋਂ ਨਵਾਂ ਸ਼ਹਿਰ ਤੋਂ ਬਸਪਾ ਵਿਧਾਇਕ ਡਾਕਟਰ ਨਛਤਰ ਪਾਲ ਜੀ ਦੀ ਅਗਵਾਈ ਵਿੱਚ 28 ਸਤੰਬਰ ਦਿਨ ਐਤਵਾਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਸੰਬੰਧ ਚ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾ ਵਿਖੇ ਪਹੁੰਚ ਕੇ ਉਹਨਾਂ ਦੇ ਬੁੱਤ ਤੇ ਫੁੱਲ ਮਾਲਾ ਵਪੇਂਟ ਕੀਤੀਆਂ ਗਈਆ ਇਸ ਮੌਕੇ ਬਸਪਾ ਜਨਰਲ ਸਕੱਤਰ ਪ੍ਰਵੀਨ ਬੰਗਾ ਜ਼ਿਲ੍ਹਾ ਪ੍ਰਧਾਨ ਸਰਬਜੀਤ জাফরਪੁਰ ਹਲਕਾ ਬੰਗਾ ਦੇ ਪ੍ਰਧਾਨ ਸਤਪਾਲ ਰਟੈਂਡਾ ਲੋਕ ਸਭਾ ਇੰਚਾਰਜ ਮਨੋਰ ਕਮਾਮ ਜ਼ਿਲ੍ਹਾ ਜਨਰਲ ਸਕੱਤਰ ਵਿਜੇ ਗੁਣਾਚੌਰ ਹਰਬਲਾਸ ਬਸਰਾ ਸਤਪਾਲ ਰਟੈਂਡਾ ਆਦੇ ਸਾਥੀ ਹਾਜ਼ਰ ਸਨ ਅੱਜ ਹੀ ਦੇ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਜਿਨ੍ਹਾਂ ਦਾ ਜਨਮ 27 ਸਤੰਬਰ 1907 ਨੂੰ ਹੋਇਆ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਹੁਤ ਘੱਟ ਸਮੇਂ 23 ਸਾਲਾਂ ਦੇ ਅੰਦਰ ਇਸ ਦੇਸ਼ ਦੇ ਅੰਦਰ ਦੇਸ਼ ਦੇ ਵਿੱਚ ਦੇਸ਼ ਵਾਸੀਆਂ ਨੂੰ ਆਪਣਾ ਰਾਜ ਭਾਕਸ਼ਤ ਕਰਨ ਲਈ ਆਪਣਾ ਜੀਵਨ ਦਾ ਦਾਨ ਦਿੱਤਾ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਕਰਤਾ ਦੇ ਫੁੱਲ ਭੇਟ ਕਰਨ ਲਈ ਦੇਣ ਆਏ ਹਾਂ ਕਿਉਂਕਿ ਬਹੁਜਣ ਸਮਾਜ ਪਾਰਟੀ ਉਹਨਾਂ ਮਹਾਨ ਸ਼ਹੀਦਾਂ ਦਾ ਇਹਨਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣਾ ਸਾਰਾ ਜੀਵਨ ਲਾਇਆ ਉਹਨਾਂ ਦਾ ਹਮੇਸ਼ਾ ਮਾਨ ਸਤਕਾਰ ਕਰਦੀ ਆ ਔਰ ਆਸ਼ ਕਰਦੀ ਆ ਕਿ ਜਿਸ ਕੰਮ ਲਈ ਉਹਨਾਂ ਸ਼ਹੀਦਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਅੱਜ ਆਜ਼ਾਦੀ ਦੇ 75 ਸਾਲਾਂ ਬਾਅਦ ਵੀ ਉਹ ਜਿਹੜੇ ਉਹਨਾਂ ਦੇ ਸੁਪਨੇ ਉਹ ਅਧੂਰੇ ਆ ਇਸ ਕਰਕੇ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਾਧ ਜੀ ਕਾਚੀ ਰਾਮ ਜੀ ਨੇ ਦੇਸ਼ ਦੇ ਅੰਦਰ ਅੰਦোলন ਚਲਾਇਆ ਕਿ ਵਾਬਾਬਾ ਸਾਹਿਬ ਡਾਕਟਰ ਭੀਮਰਾਓਂ ਅੰਬੇਡਕਰ ਦੇ ਗੱਲਤੀ ਵਿਚਾਰ ਨੂੰ ਉਹਨਾਂ ਦੁਆਰਾ ਦਿੱਤੇ ਹੋਏ ਅਧਿਕਾਰਾਂ ਨੂੰ ਅਸੀਂ ਇਸ ਦੇਸ਼ ਦੇ ਵਿੱਚ ਲਾਗੂ ਕਰੀਏ ਇਹੀ ਚੀਜ਼ਾਂ ਨੂੰ ਦੇ ਸੋਪਿਆਂ ਨੂੰ ਸ਼ਰਗਾਰ ਕਰਨ ਦਾ ਸਮਾਂ ਆ। ਇਹੀ ਉਹਨਾਂ ਨੂੰ ਸ਼ਰਦਾ ਦੇ ਹੁੰਦਾਂ, ਇਹੀ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਯਾਦ ਕਰਨ ਲਈ ਸਾਰੇ ਇਕੱਠੇ ਹੋਏ। ਬਹੁਤ-ਬਹੁਤ ਧੰਨਵਾਦ। ਜੈ ਭੀਮ, ਜੈ ਭੀਮ। ਜੈ ਭੀਮ, ਜੈ ਭਾਰਤ। ਅੱਜ ਅਸੀਂ ਨੌਜਵਾਨਾਂ ਦੇ ਦੇਸ਼ ਵਿੱਚ ਆਈ ਕੌਣ ਦੇਸ਼ ਵਿੱਚ ਆਜ਼ਾਦੀ ਦੀ ਜੰਗ ਨੂੰ ਇੱਕ ਜੰਤਕ ਅੰਦੋਲਨ ਬਣਾਉਣ ਵਾਲੇ ਮਹਾਨ ਸ਼ਹੀਦ ਚੀਤ ਪਾਕਸੰਗ ਜੀ ਖੜਗੋਣਾ ਦੇ ਜੱਦੀ ਪਿੰਡ ਖੜਗੜ ਕਲਾਂ ਉਹਨਾਂ ਦੇ ਜਨਮ ਦਿਨ ਤੇ ਬੋਇਸ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸਾਡੇ ਨਮਾ ਸ਼ਹਿਰ ਦੇ ਵਿਧਾਇਕ ਮਾਜੋ ਡਾਕਟਰ ਛੱਤਰਪਾਲ ਜੀ ਇੰਚਾਰਜ ਬੋਇਸ ਸਮਾਜ ਪਾਰਟੀ ਪੰਜਾਬ ਉਹਨਾਂ ਦੇ ਗੁਵਾਈ ਸਮੁੱਚਾ ਜਿਹੜਾ ਜ਼ਿਲ੍ਹਾ ਚ ਜ਼ਿਲ੍ਹੇ ਦੀ ਲੀਡਰਸ਼ਿਪ ਅੱਜ ਸ਼ਹੀਦ ਭਗਤ ਸਿੰਘ ਨੂੰ ਉਹਨਾਂ ਦੇ ਜਨਮ ਦਿਨ ਤੇ ਨਮਨ ਹੋਣ ਲਈ ਪਹੁੰਚੇ ਆਂ ਔਰ ਨਮਨ ਇਸ ਕਰਕੇ ਹੋਇਆ ਜਾਂਦਾ ਹੈ ਕਿ ਉਹਨਾਂ ਨੇ ਸਮੁੱਚਾ ਜੀਵਨ ਔਰ ਦੇਹ ਦੇ ਲੇਖੇ ਲਾਇਆ ਹੈ ਔਰ ਅੱਜ ਵੀ ਦੇਸ਼ ਵਿੱਚ ਅੱਜ ਵੀ ਉਹਨਾਂ ਸ਼ਹੀਦਾਂ ਦੇ ਸੁਪਰਿਆਂ ਦਾ ਜਿਹੜਾ ਭਾਰਤ ਬਣਨਾ ਚਾਹੀਦਾ ਸੀ ਉਹ ਸੁਪਨਾ ਦਾ ਪਾਤਰ ਹੀ ਬਣ ਸਕਿਆ ਆ ਅੱਜ ਦੇ ਜਨਮ ਦਿਨ ਤੇ ਜਿੱਥੇ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਚੀਦਾ ਦਾ ਸਨਮਾਨ ਕਰਦੇ ਹੋਏ ਸਮੁੱਚੇ ਦੇਸ਼ ਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦੇ ਆ ਆਪਾਂ ਸੰਕਲਪ ਕਰੀਏ ਕਿ ਸ਼ਹੀਦਾ ਦੇ ਸੁਪਨਿਆਂ ਆ ਭਾਰਤ ਬਣਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਸਭ ਕਾਂਸ਼ੀ ਆਮ ਜੀ ਨੇ ਜੋ ਮਹਾਪੁਰਸ਼ ਅੰਦੋਲਨ ਨੂੰ ਇੱਕ ਬਹੁਜਨ ਸਮਾਜ ਪਾਰਟੀ ਦੇ ਪਲੇਟਫਾਰਮ ਤੋਂ ਇੱਕ ਰਾਜਕਨ ਵਾਲੀ ਬਚਾਅ ਦਾ ਰੂਪ ਦਿੱਤਾ ਹੈ ਉਹਦੀ ਗੁਵਾਈਚ ਆਪਾਂ ਸ਼ੀਦਾਂ ਦੇ ਸੁਪਰੇ ਦਾ ਭਾਤ ਬਣਾ ਦਾ ਸੰਕਲਪ ਕਰੀਏ ਜੈ ਭੀ ਜੈ ਪਾ